ਪਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਏ ਕਿਛ ਕਹੀਏ ਕੁਛ ਆਖ ਤੇ ਕੁਛ ਸੁਣ ਪਰ ਕੰਨ ਤੇਰੇ ਦੋ ਨੇ ਜ਼ਬਾਨ ਇੱਕ ਹੈ ਤੇ ਇੱਕ ਬੋਲ ਤੇ ਦੋ ਸੁਣ ਗੱਲ ਜਿਹੜੀ ਹੋਈ ਤਨੀ ਹੈ ਤੇ ਕਈ ਦਫਾ ਮੈਂ ਦੇਖਿਆ ਹੈ ਬੰਦਾ ਹਜ਼ਾਰ ਬੋਲ ਕੇ ਇੱਕ ਵੀ ਨਹੀਂ ਸੁਣਦਾ ਬੋਲੀ ਜਾਂਦਾ ਬੋਲੀ ਜਾਂਦਾ ਸੁਣਦਾ ਨਹੀਂ ਵੀ ਕਿਸੇ ਦੀ ਸੁਣ ਵੀ ਲੈ ਪ੍ਰਿੰਸੀਪਲ ਗੰਗਾ ਸਿੰਘ ਨਾਲ ਇੱਕ ਦਫਾ ਇਕੱਠੇ ਹੋ ਗਏ ਹਲਦਵਾਨੀ ਦੇ ਵਿੱਚ ਵਾਲਬਨ ਸਨ 61 ਦੀ ਗੱਲ ਤੇ ਮੈਂ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸੰਸਕ੍ਰਿਤੀ ਸ਼ਲੋਕਾਂ ਦੀ ਕਥਾ ਕਰਾਂ ਉਹ ਸ਼ਾਮੇ ਖੁੱਲਾ ਲੈਕਚਰ ਦੇਣ ਤੇ ਸੰਧਿਆ ਸਮੇਂ ਅਸੀਂ ਬਾਹਰ ਖੁੱਲੇ ਸੈਰ ਕਰਨ ਨਿਕਲ ਜਾਂਦੇ ਸੀ ਇੱਕ ਦਿਨ ਮੈਂ ਸਵਾਭਕ ਪੁੱਛ ਲਿਆ ਮੈਂ ਕਿ ਪ੍ਰਿੰਸੀਪਲ ਸਾਹਿਬ ਫਲਸਫੇ ਦੀ ਦੁਨੀਆ ਚ ਵਿਚਾਰ ਦੀ ਦੁਨੀਆ ਚ ਵਾਕਈ ਤੁਹਾਡੇ ਤੱਕ ਕਿਸੇ ਦੀ ਪਹੁੰਚ ਨਹੀਂ ਹੈ ਤੇ ਮੇਰਾ ਮਨ ਕਾਇਲ ਹੈ ਤੁਹਾਡੀ ਦਿਮਾਗੀ ਪਹੁੰਚਦਾ ਪਰ ਇੱਕ ਆਪਸੀ ਸਵਾਲ ਕਰ ਲਈਏ ਮੈਂ ਕਹਾ ਆਪਾਂ ਦੋਵੇਂ ਹੀ ਪ੍ਰਚਾਰਕ ਇਸ ਨਾਤੇ ਤੇ ਮੈਂ ਤੇ ਤੁਹਾਡੇ ਮਨ ਦੀ ਕੀ ਹਾਲਤ ਹੈ ਮਨ ਕੀ ਹੈ ਅੱਖਾਂ ਉਹਨਾਂ ਦੀਆਂ ਮੈਂ ਅਸ਼ਕਬਾਰ ਦੇਖੀਆਂ ਨੈਤਰ ਸੱਜਲ ਹੋ ਗਏ ਮੈਨੂੰ ਕਹਿਣ ਲੱਗੇ ਜੇ ਹੋਰ ਮੈਂ ਲੰਬੇ ਚੌੜੇ ਤਰੀਕੇ ਨਾਲ ਤੇਰੇ ਸਾਹਮਣੇ ਗੱਲ ਕੀਤੀ ਤੇ ਉਹ ਨਿਰੀ ਦੁਨੀਆਦਾਰੀ ਹੋਵੇਗੀ ਮੇਰੇ ਕੋਲ ਇੱਕ ਰੁਬਾਈ ਸੁਣ ਲੈ ਉਹਦੇ ਚ ਮੈਂ ਆਪਣੇ ਹਿਰਦੇ ਨੂੰ ਉਡੇਲ ਕੇ ਰੱਖਿਆ ਮੈਂ ਉਦੋਂ ਉਹ ਰੁਬਾਈ ਨੋਟ ਕਰ ਲਈ ਸੀ ਬਾਅਦ ਵਿੱਚ ਕਾਫੀ ਧਾਰਮਿਕ ਮੈਗਜ਼ੀਨ ਜਿਹੜੇ ਇੰਡੀਆ ਚ ਛਪਦੇ ਨੇ ਉਹਨਾਂ ਚ ਉਹ ਰੁਬਾਈ ਛਪੀ ਪ੍ਰਿੰਸਪਲ ਗੰਗਾ ਸੰਧੀ ਉਹਨੇ ਆਖਿਆ ਦਿਲ ਸਾਗਰ ਸਾਗਰ ਦੇ ਵਾਂਗ ਰਸੀ ਅਤ ਡੂੰਘਾ ਅੜਿਆ ਗਿਆਨ ਵਿਚਾਰ ਸਦਕ ਦੇ ਮੋਤੀ ਪਾਦਾ ਤਾਨੇ ਘੜਿਆ ਪਰ ਇਹ ਬਾਣ ਕੁਚੱਜੀ ਮੇਰੀ ਬਾਹਰ ਬੋਲ ਲੁਟਾਇਆ ਜਪ ਤਪ ਦੇ ਖੱਟੇ ਨਾ ਖੱਟੇ ਖਾਲੀ ਪਿਰਦਰ ਖੜਿਆ ਮੈਂ ਸੁਣਿਆ ਨਹੀਂ ਮੈਂ ਬੋਲੇ ਬੋਲੇ ਇਤਨਾ ਬੋਲੇ ਆ ਜਿਨਨੇ ਅੰਦਰ ਮੋਤੀ ਸਨ ਸਭ ਬੋਲ ਬੋਲ ਕੇ ਚਲੇ ਗਏ ਕੁਝ ਵੀ ਨਹੀਂ ਸਜਲ ਨੇਤਰਾ ਨਾਲ ਮੈਂ ਉਹਨਾਂ ਦੀ ਇਹ ਰਬਾਈ ਸੁਣੀ ਫਿਰ ਮੇਰੀ ਹਿੰਮਤ ਨਹੀਂ ਪਈ ਹੋਰ ਅੱਗੋਂ ਕੁਝ ਪੁੱਛਾਂ ਕੁਝ ਕਹਾਂ ਫਿਰ ਅਸੀਂ ਇੱਕ ਘੰਟਾ ਟੈਲਦੇ ਰਹੇ ਖਾਮੋਸ਼ ਟੈਲਦੇ ਰਹੇ ਨਾ ਉਹਨਾਂ ਨੇ ਕੁਝ ਆਖਿਆ ਤੇ ਨਾ ਮੈਂ ਉਹਨਾਂ ਦੀ ਰਬਾਈ ਤੋਂ ਪ੍ਰੇਰਿਤ ਹੋ ਕੇ ਇੱਕ ਦਿਨ ਮੈਂ ਇੱਕ ਰੁਬਾਈ ਪੰਜਾਬੀ ਦੀ ਲਿਖੀ ਸੀ ਹਾਂਜੀ ਉਰਦੂ ਦੀ ਹੀ ਸ਼ਾਇਰੀ ਦਾਸ ਕੋਲ ਲਿਖੀ ਜਾਂਦੀ ਹੈ ਸਬਾਬ ਕੇ ਰੁਬਾਈ ਆਈ ਤੇ ਮੈਂ ਇਹ ਨੋਟ ਕਰ ਲਈ ਦਿਲ ਸੂਰਜ ਸੂਰਜ ਦੇ ਵਾਂਗ ਰਸੀ ਪਿਆ ਲਿਸ਼ਕਾ ਮਾਰੇ ਗਿਆਨ ਵਿਚਾਰ ਸਦਕ ਦੀਆਂ ਕਿਰਣਾ ਭਰੀਆਂ ਸਿਰ ਜਨ ਹਾਰੇ ਪਰ ਅਫਸੋਸ ਮਸਕੀਨ ਇਸ ਤਾਈ ਲਗਿਆ ਗ੍ਰਹਿਨ ਖੁਦਈਦਾ ਬੋਲ ਬੋਲ ਕੇ ਚਮਕ ਗਵਾਈ ਘਿਰਿਆ ਹੁਣ ਅੰਧਿਆਰ ਹੈ ਪ੍ਰੇਰਨਾ ਉਹਨਾਂ ਦੀ ਰਬਾਈ ਤੋਂ ਹੀ ਮਿਲੇ ਫਿਰ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੁਲ ਬੋਲ ਚੇਤੇ ਆਇਆ ਹੋਏ ਕਿ ਭਗਤ ਦੀ ਪਛਾਣ ਕੀ ਹੈ ਗੁਰਸਿੱਖ ਦੀ ਕਿਸ ਤਰ੍ਹਾਂ ਪਛਾਣ ਕਰੋਗੇ ਭਗਤ ਦੀ ਤੋਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖਾਂ ਭਗਤਾਂ ਕੀ ਚਾਲ ਨਿਰਾਲੀ ਚਾਲ ਹੈ ਨਿਰਾਲੀ ਭਗਤਾਂ ਕੇ ਰੀ ਬਿਖਮ ਮਾਰਗ ਚੱਲਣਾ ਬੜੇ ਵਿਖੜੇ ਮਾਰਗ ਤੇ ਚੱਲਦੇ ਨੇ ਕਿਹੜੇ ਵਿਖੜੇ ਮਾਰਗ ਤੇ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ ਜਿੰਨਾ ਜ਼ਿਆਦਾ ਬੋਲੇਗਾ ਮਨ ਖਿੰਡੇ ਜਿੰਨਾ ਜ਼ਿਆਦਾ ਬੋਲੇਗਾ ਸ਼ਕਤੀ ਖਿਲਰੇਗੀ ਤਾਕਤ ਨਾਸ ਹੋਵੇਗੀ ਇਸ ਸੰਬੰਧ ਵਿੱਚ ਕੁਝ ਹੋਰ ਮਹਾਪੁਰਸ਼ਾਂ ਦੇ ਬੋਲ ਵੀ ਦਾਸ ਨੇ ਸੰਗ੍ਰਹਿ ਕੀਤੇ। ਈਰਾਨ ਦਾ ਪ੍ਰਸਿੱਧ ਸੰਤ ਸ਼ੇਖ ਸਾਦੀ ਉਹ ਕਹਿੰਦਾ ਕਮ ਆਵਾਜ਼ ਹਰ ਗਿਜ਼ ਨਬੀ ਨਹੀਂ ਹਜਲ ਜਵੈ ਮੁਸ਼ਕ ਬੈਤਰ ਅਜ਼ ਇਕ ਤੋਦਾ ਗਿਲ ਉਹ ਕਹਿੰਦਾ ਮੈਂ ਕਦੀ ਖੱਜਲ ਖੁਾਰ ਹੁੰਦਾ ਆ ਉਹ ਬੰਦਾ ਨਹੀਂ ਦੇਖਿਆ ਜਿਹੜਾ ਘੱਟ ਬੋਲਦਾ ਹੈ। ਲੋੜ ਦੇ ਮੁਤਾਬਕ ਬੋਲਦਾ ਹੈ। ਮਾਹੌਲ ਦੇ ਮੁਤਾਬਕ ਬੋਲਦਾ ਹੈ। ਲੋੜ ਤੇ ਮਾਹੌਲ ਇਹ ਦੋ ਗੱਲਾਂ لازمی ਨੇ ਕਿਸੇ ਘਰ ਦੇ ਵਿੱਚ ਮੌਤ ਹੋ ਗਈ ਉੱਥੇ ਤੇ ਬੰਦਾ ਵਿਆਹ ਦੇ ਸੋਲੇ ਲੈ ਬੈਠੇ ਕੋ ਚੰਗੀ ਗੱਲ ਲਾਤੇ ਪਬਦੀ ਨਹੀਂ ਤੇ ਵਿਆਹ ਸ਼ਾਦੀ ਦਾ ਘਰ ਹੈ ਉੱਥੇ ਮੌਤ ਦੀਆਂ ਗੱਲਾਂ ਹੀ ਲੈ ਬੈਠਾ ਇਹਨੂੰ ਮੌਤ ਮਾਹੌਲ ਦਾ ਹੀ ਨਹੀਂ ਪਤਾ ਵਕਤ ਦਾ ਹੀ ਨਹੀਂ ਪਤਾ ਵਕਤ ਵਿਚਾਰੇ ਸੁ ਬੰਦਾ ਹੋਇਆ ਫਿਰ ਉਤਨਾ ਬੋਲ ਜਿੰਨੀ ਕਿ ਲੋੜ ਹੈ ਬੜੀ ਕੀਮਤੀ ਗੱਲ ਉਸਨੇ ਕਹੀਏ ਜਵੈ ਮੁਸ਼ਕ ਬਹਿਤਰਜ਼ ਯਕ ਤਉਦੈ ਗਲ ਜਉਦੇ ਦਾਣੇ ਜਿੰਨੀ ਇੱਕ ਗੱਲ ਆਖ ਨਿੱਕੀ ਪਰ ਹੋਵੇ ਮੁਸ਼ਕ ਕਪੂਰ ਵਰਗੀ ਤੇ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਪਹਾੜ ਤੋਦਾ ਤੇ ਹੋਵੇ ਸਾਰੀ ਮਿੱਟੀ ਹਾਕ ਕਿਹੜੇ ਕੰਮ ਦੇ ਗੱਲ ਇੱਕ ਆਖ ਪਰ ਹੋਵੇ ਮੁਸ਼ਕ ਕਪੂਰ ਵਰਗੀ ਭਾਵੇਂ ਉਹ ਗੱਲ ਜਉਦੇ ਦਾਣੇ ਜਿੰਨੀ ਨਿੱਕੀ ਹੋਵੇ ਜਵੈ ਮੁਸ਼ਕ ਬਹਿਤਰਜ਼ ਯਕ ਤਉਦੈ ਗਲ ਇਕ ਤੋਦਾ ਮਿੱਟੀ ਦਾ ਗਿਲ ਮਿੱਟੀ ਨੂੰ ਕਹਿੰਦੇ ਨੇ ਉਹਦੇ ਨਾਲੋਂ ਬਿਹਤਰ ਹੈ ਉਹ जौ ਦਾ ਦਾਣਾ ਬਸ਼ਰਤੇ ਮੁਸ਼ਕ ਕਪੂਰ ਵਰਗਾ ਇੱਕ ਨਿੱਕੀ ਗੱਲ ਜਿਹਦੇ ਚ ਸੁਗੰਧੀ ਹੋਵੇ ਜਿਹਦੇ ਚ ਕੁਝ ਗੱਲ ਹੋਵੇ ਪਰ ਇਹ ਮਹਾਪੁਰਸ਼ ਇੱਥੇ ਤੱਕ ਵੀ ਕਹਿੰਦਾ ਹੈ ਕਿ ਜਿੱਥੇ ਮੇਰੀ ਲੋੜ ਨਹੀਂ ਉੱਥੇ ਮੈਨੂੰ ਨਹੀਂ ਬੋਲਣਾ ਚਾਹੀਦਾ ਮੇਰੇ ਬੋਲਣ ਦਾ ਕੋਈ ਹੱਕ ਹੀ ਨਹੀਂ پھر اگے کہندہ ہے بی بینم کے نہ بی چاہ است اگر میں دیکھا کہ ایک اندھے دے اگوں کھو ہے اکھا کوئی نہیں چل رہے ہے اگوں کھو ہے وغیر بینم نم کے نہ بی چاہ خاموش بن اشی نم گناہ است اگر میں اتھے چپ رہ جانا پاپ ہے گناہ ہے مینو کہہ دینا چاہیے رک جا اگوں کھو ہے ਪਰ ਇੱਕ ਦੀਆਂ ਅੱਖਾਂ ਵੀ ਖੁੱਲੀਆਂ ਹੋਈਆਂ ਨੇ ਉਹਨੂੰ ਦਿਖਾਈ ਵੀ ਦਿੰਦਾ ਹੈ ਤੇ ਫਿਰ ਮੈਂ ਡੰਡੋਰਾ ਪਿੱਟੀ ਜਾਵਾਂ ਭਈ ਅੱਗੋਂ ਖੋ ਹੈ ਅੱਗੋਂ ਖੋ ਹੈ ਸਿੱਖ ਸਾਦੀ ਕਹਿੰਦੇ ਨੇ ਤੇ ਮੂੜਦਾ ਹੈ ਤੇ ਮੂਰ ਰਖਦਾ ਹੈ ਅਗਲੇ ਨੂੰ ਦਿਖਾਈ ਦਿੰਦਾ ਤੇ ਅਗਲਾ ਵੇਖ ਰਿਹਾ ਖੋ ਤੈਨੂੰ ਡੰਡੋਰਾ ਪਿੱਟਣ ਦੀ ਕੀ ਲੋੜ ਹੈ ਵੇਖਦਾ ਪਿਆ ਹਾਂ ਵਗਰ ਵੀ ਨਮ ਕੇ ਨਾ ਬੀਨਾ ਚਾ ਅਸਤ ਅਗਰ ਖਾਮੋਸ਼ ਬਨਾ ਸ਼ੀਨਮ ਗੁਨਾਸਤ ਭਗਤ ਕਬੀਰ ਨੇ ਵੀ ਮੰਨਿਆ ਹੈ ਕਿ ਬੋਲਤ ਬੋਲਤ ਵਢੇ ਬਿਕਾਰਾ ਬਿਨ ਬੋਲੇ ਕਿਆ ਕਰੇ ਵਿਚਾਰਾ ਬੋਤਾ ਬੋਲਣ ਨਾਲ ਬਕਾਰ ਵਧੇ ਮਨ ਖਿੰਡਦਾ ਤੇ ਬੋਤਾ ਬੋਲਣਾ ਗੁਰਨਾਨਕ ਦੀ ਦ੍ਰਿਸ਼ਟੀ ਚ ਬੋਤਾ ਬੋਲਣ ਝਖਣ ਹੋਏ ਝਖਣਾ ਐਵੇਂ ਬੋਲੀ ਜਾਣਾ ਬੋਲੀ ਜਾਣਾ ਬੋਲੀ ਜਾਣਾ ਨਾ ਸਿਰ ਨਾ ਪੈ ਕਦੀ ਸੱਜੇ ਕਦੀ ਖੱਬੇ ਕੋਈ ਮਕਸਦ ਨਹੀਂ ਕੋਈ ਮੁਦਾ ਨਹੀਂ ਕੋਈ ਲੋੜ ਨਹੀਂ ਕੋਈ ਜ਼ਰੂਰਤ ਨਹੀਂ ਬੋਲੀ ਜਾਣਾ ਮਨ ਖਿੰਡੇਗਾ ਸ਼ਕਤੀ ਨਾਸ ਹੋਵੇਗੀ ਇਹ ਸਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਬਹੁਤ ਨਾਹੀ ਬੋਲਣਾ ਇਹ ਵੀ ਇੱਕ ਰੱਬੀ ਗੁਣ ਹੈ ਹੋਰ ਆਲਮ ਸੇਖ ਸਾਧੀ ਤੇ ਇੱਥੇ ਤੱਕ ਕਹਿੰਦੇ ਨੇ ਕਿ ਜਿਸ ਬੰਦੇ ਦੀ ਜ਼बान ਬੰਦੇ ਦੇ ਕਾਬੂ ਚ ਨਹੀਂ ਬਿਹਤਰ ਹੈ ਉਸ ਤੋਂ ਨਾਲੋਂ ਉਹ ਬੰਦਾ ਜਿਹਦੀ ਜ਼ਬਾਨ ਗੁੰਗੀ ਹੈ ਬੋਲ ਹੀ ਨਹੀਂ ਸਕਦਾ ਅਗਾਹ ਚੱਲ ਕੇ ਉਹ ਕਹਿੰਦਾ ਬੇਵਕੂਫੀ ਦੀ ਨਿਸ਼ਾਨੀਆਂ ਕੀ ਨੇ ਮੂਰਖਤਾ ਦੀ ਨਿਸ਼ਾਨੀਆਂ ਕੀ ਨੇ ਦੋ ਚੀਜ਼ ਅਕਲ ਤੀਰ ਹੈ ਅਸਤ ਦਮ ਫਰੋ ਬਸਤਨ ਮੁਖਤਸਰ ਮੈਂ ਅਰਜ਼ ਕਰਦਾ ਹਾਂ ਗੁਫਤਮ ਬਵਕਤ ਖਮੋਸ਼ੀ ਬਵਕਤ ਖਮੋਸ਼ੀ ਗੁਫਤਮ ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਰਨ ਦੇ ਵਕਤ ਬੋਲ ਪੈਣਾ ਬਸ ਇਹ ਮੂਰਖਤਾ ਦੀ ਨਿਸ਼ਾਨੀਆਂ ਕਹਿੰਦਾ ਇਹ ਦੋ ਗੱਲਾਂ ਮੂੜ ਪੜੇ ਦੀਆਂ ਨਿਸ਼ਾਨੀਆਂ ਜਿੱਥੇ ਚੁੱਪ ਕਰਨਾ ਚਾਹੀਦਾ ਸੀ ਉੱਥੇ ਬੋਲ ਹੀ ਗਿਆ ਬੋਲ ਹੀ ਗਿਆ ਕਿ ਜਿੱਥੇ ਬੋਲਣਾ ਚਾਹੀਦਾ ਸੀ ਉੱਥੇ ਚੁੱਪ ਕਰਕੇ ਬੈਠ ਗਿਆ ਬੋਲੇ ਆ ਹੀ ਨਹੀਂ ਇਸ ਤਰ੍ਹਾਂ ਦੇ ਬੰਦੇ ਨੂੰ ਪਤਾ ਹੈ ਮੂਰਖ ਕਿਉਂ ਆਖਿਆ ਗਿਆ ਹੈ ਮੈਂ ਮੂਰਖ ਦੇ ਅਰਥ ਪੜੇ ਨਹੀਂ ਮਹਾਨ ਕੋਸ਼ ਦੇ ਵਿੱਚ ਮੂਰਖ ਜੋ ਅਗਲੇ ਦਾ ਮੂੰਹ ਰੱਖ ਕੇ ਚੁੱਪ ਕਰ ਗਿਆ ਬੋਲੇ ਆ ਹੀ ਨਹੀਂ ਕਹਿੰਦਾ ਕੀ ਕਰੀ ਅਗਲੇ ਦਾ ਮੂੰਹ ਰੱਖਣਾ ਸੀ ਤੇ ਮੂੰਹ ਰੱਖ ਕੇ ਜਿਹੜਾ ਚੁੱਪ ਕਰ ਗਿਆ ਮੂਰਖ ਉਹਨੂੰ ਹੀ ਕਹਿੰਦੇ ਨੇ ਔਰ ਕੋਈ ਨੋ ਕਹਿੰਦੇ ਫਿਰ ਕੁਝ ਐਸੀਆਂ ਗੱਲਾਂ ਆਖ ਗਿਆ ਜਿਹੜੀਆਂ ਕਹਿਣੀਆਂ ਹੀ ਨਹੀਂ ਚਾਹੀਦੀਆਂ ਸਨ ਬੜੀ ਮਾਨ ਮਰਿਆਦਾ ਦੀ ਕਿਸੇ ਦੇ ਸੰਬੰਧੇ ਚ ਤੇ ਪੁੱਛੀਏ ਤੂੰ ਕਿਉਂ ਆਖਿਆ ਕਹਿੰਦਾ ਅਗਲੇ ਦਾ ਮੂੰਹ ਰੱਖਣਾ ਸੀ ਕੀ ਕਰੀਏ ਉਹ ਤਾਂ ਕਹਿਣੀਆਂ ਨਹੀਂ ਸਨ ਪਰ ਅਗਲੇ ਦਾ ਮੂੰਹ ਰੱਖਣਾ ਸੀ ਕਹਿ ਦਿੱਤੀਆਂ ਨੇ ਮੂਰਖ ਬੋਲਣ ਲੱਗਿਆ ਜਿਹਨੇ ਮੂੰਹ ਅੱਗੇ ਰੱਖਿਆ ਵਿਚਾਰ ਨਹੀਂ ਦਿਮਾਗ ਨਹੀਂ ਖਾਣ ਪੀਣ ਲੱਗਿਆ ਬਸ ਮੂੰਹ ਅੱਗੇ ਰੱਖਿਆ ਸੋਚ ਨਹੀਂ ਵਿਚਾਰ ਨਹੀਂ ਮੂਰਖ ਬਿੱਤੂ ਜੋ ਮੂੰਚ ਪਾਉਂਦਾ ਪਿਆ ਸੋਚ ਵੀ ਤੇ ਲੈ ਕੇ ਹੀ ਪਾ ਰਿਹਾ ਹੈ ਸ਼ਰਾਬ ਪੀ ਰਿਹਾ ਹੈ ਉਹ ਸੋਚ ਤੇ ਸਹੀ ਇੱਕ ਇੱਕ ਗੁੱਟ ਨੇ ਕਰਨਾ ਕੀ ਹੈ ਤੇਰੇ ਅੰਦਰ ਹੈਰਾਨਗੀ ਦੀ ਗੱਲ ਬਾਕੀ ਖਾਣੇ ਪੀਣੇ ਦੇ ਸੰਬੰਧ ਵਿੱਚ तमाम ਧਾਰਮਿਕ ਦੁਨੀਆਂ ਵਿੱਚ મતभेद ਨੇ ਕੋਈ ਪਾਪ ਕਹਿੰਦਾ ਹੈ ਕੋਈ ਪੁੰਨ ਕਹਿੰਦਾ ਹੈ ਪਰ ਸ਼ਰਾਬ ਨੂੰ ਸਾਰੇ ਧਰਮਾਂ ਨੇ ਪਾਪ ਕਹਿ ਦਿੱਤਾ ਪਤਾ ਕਿਉਂ ਰੱਬ ਨਾਲ ਉਹੀ ਜੁੜ ਸਕਦਾ ਹੈ ਜਿਹੜਾ ਹੋਸ਼ ਵਿੱਚ ਹੋਵੇ ਜ਼ਿਆਦਾ ਸੁਚੇਤ ਹੋਵੇ ਤੇ ਸ਼ਰਾਬ बेहोश ਕਰਦੀ ਹੈ ਅਚੇਤ ਕਰਦੀ ਹੈ ਇਸ ਵਾਸਤੇ ਇਸਲਾਮ ਨੇ ਵੀ ਹਰਾਮ ਕਹਿ ਦਿੱਤਾ ਤੇ ਬਾਕੀ तमाम ਧਰਮਾਂ ਨੇ ਵੀ ਇਸ ਦੀ ਨਿੰਦਾ ਕਰ ਦਿੱਤੀ ਇੱਕ ਬੋਤਲ ਪੁਰਖਾ ਤੂੰ ਸ਼ਰਾਬ ਦੀ ਪੀਂਦਾ ਪਿਆ ਘੜ ਤੋਂ ਘੜ 2-4 ਕਿਲੋ ਖੰਡ ਤੇ ਤੇਰੇ ਅੰਦਰ ਗਈ ਆਖਰ ਮਿੱਠੇ ਦਾ ਸੱਤ ਹੈ ਔਰ ਕੀ ਹੈ ਮਿੱਠੇ ਦਾ ਹੀ ਸੱਤ ਹੈ ਨਾ ਤੇ ਇਤਨਾ ਮਿੱਠਾ ਤੇਰੇ ਅੰਦਰ ਚਲਾ ਗਿਆ ਤੇ ਹੁਣ ਦੁਨੀਆ ਵਰਦੇ ਰੋਗ ਨਹੀਂ ਪੈਦਾ ਕਰੇਗਾ ਤੇ ਹੋਰ ਕੀ ਕਰੇਗਾ ਹਨਰਥ ਨਹੀਂ ਪੈਦਾ ਕਰੇਗਾ ਤੇ ਹੋਰ ਕੀ ਕਰੇਗਾ ਮੂੰਹ ਰੱਖ ਬਸ ਰੋਹ ਮੂੰਹ ਅਗੇ ਰੱਖਿਆ ਪਰ ਹੁਣ ਕੋਈ ਇਹ ਸੋਚ ਲਵੇ ਕਿ ਬੋਲਣ ਲੱਗਿਆਂ ਮਨ ਖਿੰਡਦਾ ਹੈ ਬੋਲਣ ਲੱਗਿਆਂ ਸ਼ਕਤੀ ਨਾਸ ਹੁੰਦੀ ਹੈ ਬੋਲਣ ਲੱਗਿਆਂ ਮਨ ਵਿੱਚ ਵਿਕਾਰ ਪੈਦਾ ਹੁੰਦੇ ਲਾਜ਼ਮ ਹੈ ਬੋਲਣਾ ਹੀ ਨਹੀਂ ਤੇ ਮੂੰਹ ਨਹੀਂ ਜ਼ਬਾਨ ਦੀ ਵਰਤੋ ਹੀ ਨਹੀਂ ਕਰਨੇ ਸਾਹਿਬ ਕਹਿੰਦੇ ਨੇ ਏ ਵੀ ਕੋਈ ਸਹੀ ਚੁਣਾਲ ਨਹੀਂ ਦੇਖੋ ਸਿਤਾਰ ਦੀਆਂ ਤਾਰਾਂ ਬਹੁਤੀਆਂ ਕੱਸਦੇ ਹੀ ਹੈ ਨਾ ਤੇ ਸੰਗੀਤ ਦੀ ਧੁਨ ਨਹੀਂ ਨਿਕਲਦੀ ਬਹੁਤ ਉੱਚਾ ਸੁਰ ਹੋ ਜਾਏਗਾ ਤੇ ਜੇ ਬਿਲਕੁਲ ਢਿਲੀਆਂ ਕਰਦੇ ਹੈ ਤੇ ਨਗਮਾ ਉਹ ਜਨੇ ਨਿਕਲਦਾ ਨਾ ਬਹੁਤੀਆਂ ਕੱਸੀਆਂ ਚਾਹੀਦੀਆਂ ਨੇ ਨਾ ਬਹੁਤੀਆਂ ਢਿਲੀਆਂ ਉਰਖਾ ਇਤਨਾ ਵੀ ਨਾ ਬੋਲ ਕੇ ਤੂੰ ਬੜਬੋਲਾ ਹੋ ਜਾਏ ਤੇ ਇਤਨਾ ਵੀ ਚੁੱਪ ਨਾ ਰਹਿ ਕੇ ਤੂੰ ਮੋਨੀ ਹੋ ਜਾਏ ਜਿੱਥੇ ਤੇਰੀ ਲੋੜ ਹੈ ਬੋਲ ਗੱਲ ਇਤਨੀ ਹੈ ਇਸ ਵਾਸਤੇ ਸਾਬ ਕਹਿੰਦੇ ਚੁੱਪ ਹੈ ਚੁੱਪ ਨਾ ਹੋ ਗਈ ਜੇ ਲਾਹਰੇ ਹਾਂ ਲੈਵਤਾਰ ਇੱਕ ਲੈਵਤਾਰ ਜੇ ਚੁੱਪ ਤੋਂ ਧਾਰਨ ਕਰ ਲੈ 12 12 ਸਾਲ ਦੇ ਮੌਨੀ ਮੌਜੂਦ ਨੇ ਔਰ ਐਸਾ ਵੀ ਮੈਂ ਦੇਖਿਆ ਹੈ ਕਈ ਦਫਾ ਮੌਨ ਆਪਣੀ ਬਚਾਅ ਵਾਸਤੇ ਵੀ ਆਉਂਦਾ ਹੈ ਦੇਸ਼ ਵਿੱਚ ਜਦ ਐਮਰਜੈਂਸੀ ਲੱਗੀ ਹਿੰਦੁਸਤਾਨ ਵਿੱਚ ਇੱਕ ਸਭ ਤੋਂ ਵੱਡਾ ਸਾਧੂ ਹੁਣ ਤੇ ਗੁਜ਼ਰ ਗਿਆ ਵਿਨੋਬਾ ਭਾਵਾ ਇਹਨੇ ਉਹਨਾਂ ਦੇ ਨੱਚ ਮੌਨ ਰੱਖ ਲਿਆ ਅੱਗੇ ਪਿੱਛੇ ਕਥਾ ਕਰਦਾ ਫਿਰਦਾ ਸੀ ਬੋਲਦਾ ਸੀ ਤੇ ਜੈਸੇ ਐਮਰਜੈਂਸੀ ਲਾਗੂ ਹੋਈ ਨਾ ਤੇ ਇਹਨੇ ਆਖੇ ਮੈਂ ਅੱਜ ਤੋਂ ਮੌਨ ਧਾਰਨ ਕੀਤਾ ਹੱਦ ਹੋ ਗਈ ਸੱਚ ਸੁਣਾਏ ਸੀ ਸੱਚ ਕੀ ਬੇਲਾ ਬੋਲਣ ਦੇ ਵਕਤ ਮੌਨ ਧਾਰਨ ਕਰ ਲਿਆ ਚੁੱਪ ਕਰ ਗਿਆ ਇਹ ਸੰਤ ਬਣਾ ਨਹੀਂ ਇਹ ਕੋਈ ਭਗਤੀ ਨਹੀਂ ਹੈ ਇਹ ਤੇ ਗੁਰੂ ਨਾਨਕ ਦੇਵ ਜੀ ਦਾ ਜਿਗਰ ਜਿਨੇ ਬਾਬਰ ਨੂੰ ਮੂੰਹ ਤੇ ਹੀ ਕਹਿ ਦਿੱਤਾ ਤੂੰ ਜਾਬਰ ਹੈਂ ਬਾਬਰ ਥੋੜੀ ਹੈਂ ਜਾਬਰ ਹੈ ਇਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰ ਜਿਨ੍ਹਾਂ ਨੇ ਕਹਿ ਦਿੱਤਾ ਨਜ਼ੀਬਤ ਤੁਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇਬ ਆ ਔਰੰਗਜ਼ੇਬ ਇਹ ਨਾਮ ਤੈਨੂੰ ਸ਼ੋਭਾ ਨਹੀਂ ਦਿੰਦਾ ਜਿਹੜਾ ਤੂੰ ਰੱਖਿਆ ਕਿਉਂਕਿ ਔਰੰਗਜ਼ੇਬ ਦੇ ਅਖਰੀ ਅਰਥ ਨੇ ਤਖਤ ਦੀ ਸ਼ੋਭਾ ਤੇ ਤੂੰ ਤਖਤ ਦੀ ਸ਼ੋਭਾ ਥੋੜੀ ਹੈਂ ਤੇਰੇ ਜੈਸਾ ਜਦ ਬੈਠਦਾ ਹੈ ਤੋ ਤਖਤ ਬਰਸ਼ਟ ਹੋ ਜਾਂਦਾ ਹੈ ਮੈਲਾ ਹੋ ਜਾਂਦਾ ਹੈ ਨਜ਼ੀਬਤ ਤੋਰਾ ਨਾਮ ਔਰੰਗਜ਼ੇਬ ਕੇ ਔਰੰਗਜ਼ੇਬ ਨਬਾਇਤ ਫਰੀਦ ਤੋ ਸਾਇਬ ਕਹਿੰਦੇ ਨੇ ਚੁੱਪ ਰਹਿਣ ਦੇ ਨਾਲ ਮਨ ਨਹੀਂ ਚੁੱਪ ਕਰਦਾ ਬੋਲੇ ਨਾ ਹੀ ਹੋਏ ਬੈਠਾ ਮੌਨੀ ਅੰਤਰ ਕਲਪ ਭਵਾਈਏ ਜੋਨੇ ਤੇ ਮੈਂ ਇਹ ਦੇਖਿਆ ਹੈ ਜਿਹੜੇ ਹੁਣ ਮੌਨ ਧਾਰਨ ਕਰ ਲੈਂਦੇ ਨੇ ਤੇ ਹੁਣ ਕੁਛ ਨਾ ਕੁਛ ਤੇ ਲੋੜਾਂ ਹੁੰਦੀਆਂ ਨੇ ਫਿਰ ਇਸ਼ਾਰਿਆਂ ਨਾਲ ਗੱਲਾਂ ਕਰਦੇ ਤੇ ਇਸ਼ਾਰੇ ਤੇ ਮਨ ਦੇ ਫੁਰਨੇ ਨੇ ਤੇ ਬੋਲਣਾ ਵੀ ਤੇ ਮਨ ਦੇ ਫੁਰਨੇ ਕਰਕੇ ਹੀ ਹੈ ਨਾ ਪਹਿਲੇ ਤੇ ਮਨ ਚੋਂ ਹੀ ਫੁਰਨੇ ਪੈਦਾ ਹੁੰਦੇ ਨੇ ਜੋ ਜੀ ਹੋਏ ਸੋ ਉਗਵੇ ਮੋਕਾ ਕਿ ਆਵਾ ਇੱਕ ਬੰਦਾ ਇਹ ਆਖ ਦੇਵੇ ਬਈ ਮਿੱਤਰੇ ਇਹ ਗੱਲ ਬੁਰੀ ਨਾ ਮਨਾਈ ਮੇਰੇ ਮੂੰਹੋਂ ਐਵੇਂ ਨਿਕਲ ਗਈ ਏ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਹੋ ਹੀ ਨਹੀਂ ਸਕਦਾ ਅਗਰ ਤੇਰੇ ਅੰਦਰ ਨਹੀਂ ਸੀ ਤੇ ਮੂੰਹੋਂ ਨਿਕਲ ਵੀ ਨਹੀਂ ਸਕਦੀ ਸਵਾਲ ਹੀ ਨਹੀਂ ਪੈਦਾ ਹੁੰਦਾ ਜੋ ਜੀ ਹੋਏ ਸੋ ਉਗਵੇ ਇਹ ਤੇ ਜੋ ਅੰਦਰ ਹੁੰਦਾ ਮੂਤ ਪ੍ਰਗਟ ਹੁੰਦਾ ਹੈ ਇਹ ਗੱਲ ਵੱਖਰੀ ਕਿ ਹੁਣ ਤੇਰੇ ਅੰਦਰ ਨਾ ਹੋਵੇ ਪਰ ਉਦੋਂ ਸੀ ਤਾਂ ਤੇਰੀ ਜ਼ਬਾਨ ਬਿਆਨ ਕਰ ਗਈ ਵਰਨਾ ਕਹਿ ਨਹੀਂ ਸਕਦੀ ਸੀ ਤਾਂ ਤੇਰੀ ਰਸਨਾ ਤੋਂ ਇਹ ਬੋਲ ਨਿਕਲੇ ਨੇ ਵਰਨਾ ਨਿਕਲ ਹੀ ਨਹੀਂ ਸਕਦੇ ਸਾਬ ਤੋ ਬੋਲ ਵੀ ਅੰਦਰ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ ਤੇ ਇਸ਼ਾਰੇ ਵੀ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ ਤੇ ਇਸ਼ਾਰਾ ਵੀ ਤੇ ਬਾਸ਼ਾ ਹੀ ਹੈ ਪ੍ਰਾਚੀਨ ਸਮੇਂ ਜਦ ਮਨੁੱਖ ਦੇ ਕੋਲ ਭਾਸ਼ਾ ਨਹੀਂ ਸੀ ਤਾਂ ਇਸ਼ਾਰੇ ਹੀ ਬਾਸ਼ਾ ਸਨ ਤੇ ਮੈਂ ਅਰਜ਼ ਕਰਾਂ ਅੱਜ ਵੀ ਸਾਰੀ ਦੁਨੀਆ ਦੇ ਇਸ਼ਾਰੇ ਇੱਕ ਨੇ ਨਾ ਕਰਨਾ ਨਾ ਤੇ ਅੱਜ ਵੀ ਬੰਦਾ ਉਸੇ ਢੰਗ ਨਾਲ ਸਿਰ ਹਿਲਾ ਲੈਂਦਾ ਹੈ ਸਿਰ ਹਿਲਾਣਾ ਇਸ਼ਾਰਾ ਹੈ ਇੰਜ ਕਰਦੇ ਆਂ ਤੇ ਹਾਂ ਕਰਨੀ ਤੇ ਬੰਦਾ ਇੰਜ ਕਰ ਦਿੰਦਾ ਸਾਰੀ ਦੁਨੀਆ 'ਚ ਕਰਦਾ ਅੱਜ ਵੀ ਕਰਦਾ ਇਸ਼ਾਰੇ ਸਾਰੀ ਦੁਨੀਆ ਦੇ ਕਦੀ ਬਗੌੜ ਮੁਤਾਲਾ ਕਰਕੇ ਵੇਖਣਾ ਮਿਲ ਦੇਣਾ ਤੇ ਇਸ਼ਾਰੇ ਵੀ ਤੇ ਬੋਲਣਾ ਹੀ ਹੈ ਔਰ ਕੀ ਹੈ ਤੇ ਇਸ਼ਾਰਿਆਂ ਨਾਲ ਮੰਗੀ ਜਾਣਾ ਇਸ਼ਾਰਿਆਂ ਨਾਲ ਕੁਝ ਗੱਲ ਕਰਨੀ ਬਈ ਮੌਨੀ ਜੀਣ ਹੈ ਤੇ ਇਸ਼ਾਰੇ ਵੀ ਬੋਲਣਾ ਹੈ ਇਸ ਵਾਸਤੇ ਸਾਬ ਕਹਿੰਦੇ ਨੇ ਚੁੱਪ ਹੈ ਚੁੱਪ ਨਾ ਹੋਵਈ ਜੇ ਲਾਇ ਰਹ ਹਾਲ ਉਤਾਰ ਲਗਾਤਾਰ ਜੇ ਤੂੰ ਚੁੱਪ ਸਾਧ ਲਵੇਂ ਤਾਂ ਵੀ ਮਨ ਚੁੱਪ ਨਹੀਂ ਆਉਂਦਾ ਬੋਲਦਾ ਹੀ ਰਹਿੰਦਾ ਬੋਲਦਾ ਹੀ ਰਹਿੰਦਾ ਤੀਸਰਾ ਤਰੀਕਾ ਵામ ਮਾਰਗੀਆਂ ਨੇ ਅਪਣਾਇਆ ਵામ ਮਾਰਗੀਆਂ ਦਾ ਫੈਸਲਾ ਉਹਨਾਂ ਨੇ ਜਿਹੜੇ ਮੰਦਰ ਬਣਾਏ ਦੁਰਾਚਾਰ ਦੇ ਮੰਦਰ ਬਣਾਏ ਖਜੁਰਾ ਜਗਨਨਾਥ ਪੁਰੀ ਆਸਾਮ ਦੇ ਮੰਦਰ ਔਰ ਕੋਰਨਾਰ ਦੇ ਮੰਦਰ ਤੁਸੀਂ ਕਦੀ ਦੇਖੋਗੇ ਉਹ ਰਾਮ ਦੇ ਮੰਦਰ ਨਹੀਂ ਕਾਮ ਦੇ ਮੰਦਰ ਨਹੀਂ ਸਾਰੀ ਦੁਨੀਆ ਦੇਖਣ ਜਾਂਦੀ ਹੈ ਉਹਨਾਂ ਨੂੰ ਉੱਥੇ ਦੁਰਾਚਾਰ ਦੀ ਸਰੇ ਆਮ ਪ੍ਰਦਰਸ਼ਨੀ ਹੈ ਮੂਰਤੀਆਂ ਦੇ ਰਾਹੀਂ ਇਹ ਬਣਾਏ ਵਾਂ ਮਾਰ ਗਿਆਂ ਨੇ ਪਤਾ ਕਿਉਂ ਉਹਨਾਂ ਦਾ ਨਜ਼ਰੀਆ ਸੋਚਣੀ ਇਹ ਕਿ ਮਨ ਜੋ ਕੁਝ ਮੰਗਦਾ ਹੈ ਤੇ ਜੋ ਜੋ ਖਾਣਾ ਮੰਗਦਾ ਹੈ ਜੋ ਪੀਣਾ ਮੰਗਦਾ ਹੈ ਜੋ ਭੋਗੜਾ ਮੰਗਦਾ ਹੈ ਜੋ ਰਸ ਲੈਣਾ ਮੰਗਦਾ ਹੈ ਜੋ ਕੁਝ ਵੀ ਮੰਗਦਾ ਖੁੱਲ ਕਰਦੇ ਤੇ ਉਸ ਮੰਦਰ ਦੇ ਵਿੱਚ ਹਰ ਤਰ੍ਹਾਂ ਦੀ ਖੁੱਲ ਆਉਂਦੀ ਸੀ ਜੋ ਖਾਓ ਜੋ ਪੀਓ ਜੋ ਕੁਝ ਕਰਨਾ ਹੈ ਦੋ ਦੁਨੀਆ ਵਰਦੀ ਬਦਫੈਲੀਆਂ ਕਰਨੀ ਤੇ ਸੋਚਣੀ ਕੀ ਸੀ ਕਿ ਇੱਕ ਦਿਨ ਮਨ ਇਹਨਾਂ ਬਦਫੈਲੀਆਂ ਤੋਂ ਰਜ ਜਾਏਗਾ ਇਹਨਾਂ ਭੋਗਾਂ ਤੋਂ ਰਜ ਜਾਏਗਾ ਤੇ ਰਜ ਜਾ ਹੋਇਆ ਮਨ ਹੀ ਰੱਬ ਦੀ ਇਬਾਦਤ ਕਰ ਸਕਦਾ ਹੈ ਬੁੱਖਾ ਮਨ ਨਹੀਂ ਕਰ ਸਕਦਾ ਰਜਾਓ ਪਹਿਲੇ ਇਸ ਜੋ ਕੁਝ ਇਹ ਮੰਗਦਾ ਇਸ ਸੋਚਣੀ ਨੇ ਵਾਮ ਮਾਰਗ ਨੂੰ ਜਨਮ ਦਿੱਤਾ ਤੇ ਵਾਮ ਮਾਰਗੀਆਂ ਦੇ ਮੰਦਰ ਬਣਾਏ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਮ ਮਾਰਗੀਆਂ ਨੂੰ ਤੇ ਇਸ ਤਰ੍ਹਾਂ ਦੇ ਸੋਚਣ ਵਾਲੇ ਬੰਦਿਆਂ ਵਾਸਤੇ ਸਵਾਲ ਜੈਸੇ ਕੁਝ ਕਮਿਨਿਸਟ ਵੀ ਕਹਿੰਦੇ ਨੇ ਵੀ ਸਰੀਰ ਦੀਆਂ ਲੋੜਾਂ ਦੀ ਪੂਰਤੀ ਹੋਣੀ ਚਾਹੀਦੀ ਦੇਖ ਲਵਾਂਗੇ ਫਿਰ ਮਨ ਦੇ ਬਾਰੇ ਦੇਖ ਲਵਾਂਗੇ ਇਹ ਕਿਉਂ ਨਹੀਂ ਤ੍ਰਿਪਤ ਹੁੰਦਾ ਫਿਰ ਦੇਖ ਲਵਾਂਗੇ ਤੇ ਕਦੋਂ ਦੇਖੋਗੇ ਜ਼ਿੰਦਗੀ ਰਹੇਗੀ ਉਤਨੇ ਚਿਰ ਤੱਕ ਜ਼ਿੰਦਗੀ ਦਾ ਤੇ ਅੰਤ ਹੋ ਜਾਏਗਾ ਖਾਤਮਾ ਹੋ ਜਾਏਗਾ ਜੀਵਨ ਕੋਈ ਬਹੁਤ ਲੰਬਾ ਤੇ ਨਹੀਂ ਹੈ ਤਾਂ ਵામ ਮਾਰਗੀਆਂ ਦੀ ਇਹ ਸੋਚਣੀ ਸੀ ਕਿ ਜੋ ਕੁਝ ਮਨ ਮੰਗਦਾ ਹੈ ਦਿਓ ਔਰ ਇਤਨਾ ਦਿਓ ਕਿ ਮਨ ਕਹਿ ਦੇਵੇ ਹੁਣ ਨਹੀਂ ਚਾਹੀਦਾ ਤੇ ਸਾਬ ਕਹਿੰਦੇ ਤੁਹਾਨੂੰ ਮਨ ਦਾ ਪਤਾ ਹੀ ਨਹੀਂ ਮਨ ਨੇ ਆਖਣਾ ਹੀ ਨਹੀਂ ਕਿ ਹੁਣ ਨਹੀਂ ਚਾਹੀਦਾ ਮਨ ਰਸ ਬਦਲ ਤੇ ਸਕਦਾ ਹੈ ਲੇਕਿਨ ਮਨ ਇਹ ਨਹੀਂ ਆਖੇਗਾ ਕਿ ਹੁਣ ਮੈਨੂੰ ਕੋਈ ਰਸ ਚਾਹੀਦਾ ਹੀ ਨਹੀਂ ਭੁਖਿਆ ਭੁਖ ਲਾਉ ਤਰੇ ਜੇ ਬੰਨਾ ਪੁਰੀਆਂ ਪਾਰ ਇਸ ਇੱਕ ਧਰਤੀ ਦੇ ਪਦਾਰਥ ਨਹੀਂ ਅਨੇਕਾਂ ਧਰਤੀਆਂ ਦੇ ਰਸ ਤੇ ਪਦਾਰਥ ਵੀ ਇਕੱਠੇ ਕਰ ਲੈ ਜਾਣ ਮਨ ਦੀ ਤ੍ਰਿਸ਼ਨਾ ਦੀ ਭੁੱਖ ਨਹੀਂ ਮਿਟਦੀ ਸਾਬ ਕਹਿੰਦੇ ਨੇ ਮਨ ਤੇ ਬੁਖਾਰ ਹੈ ਇਹਨੂੰ ਨਹੀਂ ਰਜਾਇਆ ਜਾ ਸਕਦਾ ਇਹ ਜੁਰ ਤੁਸੀਂ ਸੋਚ ਲਿਆ ਇਹਨੂੰ ਰਜਾਓ ਜੋ ਕੁਝ ਮੰਗਦਾ ਹੈ ਦੇਓ ਦੇਓ ਫਿਰ ਦੇਖ ਲਿਆਂਗੇ ਰੱਬ ਦੀ ਇਬਾਦਤ ਫਿਰ ਕਰਾਂਗੇ ਰਜੇ ਹੋਏ ਮਨ ਨਾਲ ਤੇ ਸਾਬ ਕਹਿੰਦੇ ਮਨ ਰਜਦਾ ਹੀ ਨਹੀਂ ਲਿਆਜ਼ਾ ਇਹ ਤੇ ਆਪਣੀ ਜ਼ਿੰਦਗੀ ਨੂੰ ਵਿਅਰਥ ਗਵਾਣਾ ਤੇ ਇਸ ਤਰ੍ਹਾਂ ਦੀ ਸੋਚਣੀ ਵੀ ਕਈ ਤਰ੍ਹਾਂ ਦੀ ਹੈ ਕਿ ਹੁਣ ਖਾ ਪੀ ਤੇ ਲਈਏ 4 ਦਿਨ ਫਿਰ ਦੇਖ ਲਵਾਂਗੇ ਫਿਰ ਦੇਖ ਲਵਾਂਗੇ ਤੇ ਇਹਨਾਂ ਨੂੰ ਕੌਣ ਦੱਸੇ ਫਿਰ ਖਾਣੇ ਪੀਣੇ ਜੋਗਾ ਹੀ ਰਹਿ ਜਾਓਗੇ ਔਰ ਕੁਝ ਨਹੀਂ ਰਹੇਗਾ ਫਿਰ ਕੁਝ ਵੀ ਨਹੀਂ ਰਹੇਗਾ ਫਿਰ ਇਸੇ ਚੀ ਫਸ ਕੇ ਰਹਿ ਜਾਓਗੇ ਮਨ ਨਹੀਂ ਰੱਜਦਾ ਮਨ ਨਹੀਂ ਤ੍ਰਿਪਤ ਹੁੰਦਾ ਭੁੱਖਿਆ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਰ ਇੱਕ ਤਬਕੇ ਨੇ ਹੋਰ ਜਨਮ ਲਿਆ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਕਹਿਣਾ ਇਹ ਸੀ ਕਿ ਵਿਦਿਆ ਹਾਸਲ ਕਰੋ ਹਰ ਪੱਖ ਦੀ ਕਲਾ ਹਾਸਲ ਕਰੋ ਹਰ ਪੱਖ ਦੀ ਇਤਨੇ ਸਿਆਣੇ ਬਣ ਜਾਓ ਇਤਨੇ ਜਾਤਰ ਬਣ ਜਾਓ ਇਤਨੇ ਦਾਰਸ਼ਨਿਕ ਬਣ ਜਾਓ ਇਤਨੇ ਉੱਗੇ ਗਿਆਨੀ ਬਣ ਜਾਓ ਕਿ ਆਪਣੇ ਗਿਆਨ ਦੇ ਆਸਰੇ ਤੇ ਮਨ ਦੇ ਸਾਰੇ ਫੁਰਨੇ ਤੇ ਵਿਕਾਰ ਮਿਟਾ ਦੇ ਸਚਿਆਰ ਹੋ ਜਾਓ ਸਾਹਿਬ ਕਹਿੰਦੇ ਸਿਆਣਤ ਵੀ ਨਹੀਂ ਕਮ ਆਉਂਦੀ ਸਹਿਜ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਬਲਕੇ ਦੇਖਿਆ ਗਿਆ ਸਿਆਣੇ ਜ਼ਿਆਦਾ ਗਲਤੀਆਂ ਕਰਦੇ ਕੰਨ ਮੂਰਖ ਦੀ ਹਜ਼ਾਰ ਗਲਤੀਆਂ ਸਿਆਣੇ ਦੀ ਇੱਕ ਗਲਤੀ ਵਰਗੀ ਹੁੰਦੀ ਹੈ ਕਿਉਂਕਿ ਉਸ ਦੀ ਇੱਕ ਗਲਤੀ ਵੀ ਜਿੰਨੀ ਤਬਾਈ ਕਰੇਗੀ ਮੂਰਖ ਦੀਆਂ ਹਜ਼ਾਰ ਗਲਤੀਆਂ ਵੀ ਉਤਨੀ ਤਬਾਈ ਨਹੀਂ ਕਰ ਸਕਦੀਆਂ ਇੱਕ ਛੋਟਾ ਜਿਹਾ ਖਾਲ ਦਾ ਪਾਣੀ ਜੇ ਕਿਧਰੇ ਆਪਣਾ ਰੁਖ ਬਦਲ ਦੇਵੇ ਤਾਂ ਕੋਈ ਬਹੁਤਾ ਨੁਕਸਾਨ ਨਹੀਂ ਆਉਣਾ ਪਰ ਜੇ ਇੱਕ ਵਗਦਾ ਹੋਇਆ ਦਰਿਆ ਆਪਣਾ ਰੁਖ ਬਦਲ ਦੇਵੇ ਉਹ ਤੇ ਬੜੀ ਤਬਾਈ ਕਰੇਗਾ ਬੜੇ ਪਰਵਾਦੀ ਕਰੇਗਾ ਕਿਸੇ ਵੱਡੇ ਮਨੁੱਖ ਦੀ ਇੱਕ ਗਲਤੀ ਵੀ ਬਹੁਤ ਵੱਡੀ ਤਬਾਹੀ ਕਰਦੀ ਹੈ ਖਾਸ ਕਰਕੇ ਉਹ ਬੰਦਾ ਪ੍ਰਤਿਸ਼ਟਿਤ ਹੋਵੇ ਮਾਨਨੀ ਹੋਵੇ ਸਿਆਣਾ ਸਮਝਿਆ ਜਾਂਦਾ ਹੋਵੇ ਗਿਆਨੀ ਸਮਝਿਆ ਜਾਂਦਾ ਹੋਵੇ ਉਹਦੀ ਇੱਕ ਨਿੱਕੀ ਜਹੀ ਭੁੱਲ ਵੀ ਤਬਾਹੀ ਦਾ ਵਾਇਸ ਬਣੇਗੀ ਬਰਬਾਦੀ ਦਾ ਵਾਇਸ ਬਣੇਗੀ ਅਗਰ ਉਹ ਪੂਜਨੀਕ ਹੈ ਪ੍ਰਤਿਸ਼ਟਿਤ ਹੈ ਤੇ ਆਖੇ ਮੂਰਤੀ ਚ ਧਿਆਨ ਜੋੜੋ ਤੇ ਹਜ਼ਾਰਾਂ ਨੇ ਮੰਨ ਲੈਣਾ ਹਜ਼ਾਰਾਂ ਹੀ ਭੁੱਲੜ ਪੈ ਗਏ ਹਜ਼ਾਰਾਂ ਹੀ ਭੁਲੇਖੇ ਚ ਪੈ ਗਏ ਅਗਰ ਉਹ ਪ੍ਰਤਿਸ਼ਠਿਤ ਹੈ ਮਾਨਨੀ ਹੈ ਉਹਦੀ ਗੱਲ ਹੈ ਕੁਝ ਤੇ ਉਹ ਆਖੇ ਕਿ ਮਰਿਆਦਾ ਨੂੰ ਕੀ ਲੈਣਾ ਹੈ ਅਸੂਲ ਨੂੰ ਕੀ ਲੈਣਾ ਹੈ ਅਕਾਲ ਤਖਤ ਨੂੰ ਕੀ ਲੈਣਾ ਹੈ ਐ ਸਾਡੇ ਬਚਨ ਮੰਨੋ ਤੇ ਰੱਬ ਨਾਲ ਜੁੜ ਜਾਓਗੇ ਇਹ ਨਿੱਕੀ ਜਿਹੀ ਗਲਤੀ ਵੀ ਹਜ਼ਾਰਾਂ ਗਲਤੀਆਂ ਵਰਗੀ ਹੈ ਔਰ ਹੋ ਸਕਦਾ ਹੈ ਮੂਰਖ ਦੀਆਂ ਹਜ਼ਾਰਾਂ ਗਲਤੀਆਂ ਕਾਬਲੇ ਮਾਫ ਨੇ ਸਿਆਣੇ ਦੀ ਇੱਕ ਗਲਤੀ ਜਿਹੜੀ ਹੈ ਨਾ ਕਾਬਲੇ ਮਾਫ ਹੈ ਉਹ ਜਿੰਨੀ ਤਬਾਹੀ ਕਰੇਗੇ ਜਿੰਨੀ ਬਰਬਾਦੀ ਕਰੇਗੇ ਇੱਕ ਮਾਸੂਮ ਬੱਚੇ ਦੇ ਹੱਥ ਦੇ ਵਿੱਚ ਛੋਟਾ ਜਿਹਾ ਬੱਚਾ 3-4 ਸਾਲ ਦਾ ਤੇ ਉਹਦੇ ਹੱਥ ਦੇ ਵਿੱਚ ਤਲਵਾਰ ਹੈ ਸ਼ਸਤਰ ਹੈ ਤੇ ਜੇ ਗੁੱਸੇ 'ਚ ਵੀ ਆ ਗਏ ਤੇ ਕਿੰਨੀ ਤਬਾਹੀ ਕਰੇਗਾ ਕੀ ਕਰੇਗਾ ਇਹ 3-4 ਸਾਲ ਦਾ ਬੱਚਾ ਕੀ ਕਰੇਗਾ ਪਰ ਖਿਮਾ ਕਰਨੀ ਜੇ ਵੱਡੇ ਦੇ ਹੱਥ 'ਚ ਆ ਗਈ ਹੈ ਤਬਾਹੀ ਉਸਨੇ ਕਰਨੀ ਹੈ ਬਰਬਾਦੀ ਉਸਨੇ ਕਰਨੀ ਹੈ اگر ਉਸ ਨੂੰ ਕਰੋਧ ਚੜ ਗਿਆ ਹੈ اگر ਉਸ ਨੇ ਗਲਤ ਸੋਚ ਲਿਆ ਹੈ اگر ਉਸ ਦੇ ਪੁਰਨੇ ਗਲਤ ਨੇ ਤਾਂ ਵੱਡੇ ਦੀ ਗਲਤੀ ਹਜ਼ਾਰਾਂ ਵਰਗੇ ਗਲਤੀ ਇੱਕ ਕਰ ਸਿਆਣੇ ਮਨੁੱਖ ਦੀ ਤਾਂ ਸਹਿਬ ਕਹਿੰਦੇ ਨੇ ਤੂੰ ਹਜ਼ਾਰਾਂ ਤਰ੍ਹਾਂ ਦੀ ਸਿਆਣਪ ਇਕੱਠੀ ਕਰ ਲੈ ਮਨ ਤੇ ਨਹੀਂ ਪਵਿੱਤਰ ਹੁੰਦਾ ਮਨ ਤੇ ਨਹੀਂ ਸਚਿਆਰ ਹੁੰਦਾ ਇਸ ਵਾਸਤੇ ਮੂਰਖ ਤੇ ਮਹਿਲੇ ਹੁੰਦੇ ਨੇ بڑے بڑے ਗਿਆਨੀ ਪੰਡਤ ਆਲਮ ਫਾਜ਼ਲ ਵੀ ਹੰਕਾਰ ਦੀ ਪੰਡ ਚੁੱਕੀ ਕਰਦੇ ਨੇ ਔਰ ਕੁਝ ਵੀ ਨਹੀਂ ਸਹਿਜ ਸਿਆਣਪ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਤੇ ਅੱਜ ਤੱਕ ਇਹੀ ਤੌਰ ਤਰੀਕੇ ਅਪਣਾਏ ਗਏ ਸਨ ਕਿ ਬ੍ਰਾਹਮਣਾਂ ਦਾ ਖਿਆਲ ਸੀ ਵੇਦਾਂ ਦਾ ਪਾਠ ਕਰੋ ਵੇਦਾਂ ਦੇ ਪੰਡਿਤ ਬਣੋ ਆਲਮ ਫਾਜ਼ਿਲ ਬਣੋ ਗੁਰਮਤ ਨਹੀਂ ਸਹਿਮਤ ਹੋਈ ਪਾਠ ਪੜਿਓ ਪਰ ਵੇਦ ਵਿਚਾਰਿਓ ਨਿਵਲ ਭਯੰਗਮ ਸਾਦੇ ਪੰਜ ਜਨਾਂ ਸੇਉ ਸੰਗ ਨਾ ਛੁਟਕੇ ਹੋ ਆਧਕ ਅਹੰਬੁਦਵਾਦੇ ਪਿਆਰੇ ਇਨ ਵਿਧ ਮਿਲਣ ਨਾ ਜਾਇ ਐ ਵਿਧੀ ਜਿਹੜੀ ਤੂੰ ਅਪਣਾਈ ਹੈ ਚਾਰ ਵੇਦਾਂ ਦਾ ਵਿਚਾਰਕ ਬਣ ਗਿਆ ਹੈ ਦਾਰਸ਼ਨਿਕ ਬਣ ਗਿਆ ਹੈ ਗਿਆਨੀ ਬਣ ਗਿਆ ਹੈ ਪੰਡਿਤ ਬਣ ਗਿਆ ਹੈ ਤੇ ਬੜਾ ਤਗੜਾ ਤੋਂ ਪਾਠੀ ਬਣ ਗਿਆ ਹੈ ਇਹਦੇ ਨਾਲ ਕੀ ਹੋਣਾ ਹੈ ਕੁਝ ਵੀ ਨਹੀਂ ਤਾਂ ਮਹਾਰਾਜ ਫਿਰ ਕਿਵੇਂ ਸਚਿਆਰ ਬਣਿਆ ਇਸ ਸਵਾਲ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਖੜਾ ਕਰਦੇ ਨੇ ਕਿਉਂ ਸਚਿਆਰਾ ਕੋਈ ਏ ਕਿਉਂ ਕੂੜੇ ਟੁੱਟੇ ਪਾਲ ਕਿਉਂਕਿ ਸੱਚ ਦੇ ਵਿੱਚ ਸਚਿਆਰ ਲੀਨ ਹੋ ਸਕਦਾ ਹੈ ਕੂੜਿਆਰ ਤੇ ਲੀਨ ਨਹੀਂ ਹੋ ਸਕਦਾ ਤਾਂ ਸਚਿਆਰ ਕਿਵੇਂ ਬਣਿਆ ਇਸ ਸਵਾਲ ਦਾ ਜਵਾਬ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮ ਦੀ ਰਜ਼ਾ ਦੇ ਚਲਣਾ ਹੁਕਮ ਨੂੰ ਮੰਨ ਕੇ ਚਲਣਾ ਹੁਕਮ ਦੀ ਪ੍ਰਸੰਤਾ ਦੇ ਚਲਣਾ ਹੁਕਮ ਨੂੰ ਖਿੜੇ ਮੱਥੇ ਕਬੂਲ ਕਰ ਲੈਣਾ ਕਿਹੜੇ ਹੁਕਮ ਨੂੰ ਸਾਬਕ ਨੇ ਨਾਨਕ ਲਿਖਿਆ ਨਾਲ ਜਿਹੜਾ ਹੁਕਮ ਤੇਰੇ ਨਾਲ ਲਿਖਿਆ ਹੋਇਆ ਹੈ ਕਿੱਥੇ ਲਿਖਿਆ ਹੋਇਆ ਹੈ ਉਹ ਕੀ ਲਿਖਿਆ ਹੋਇਆ ਹੈ ਉਹਨੂੰ ਖੋਲਿਆ ਹੈ ਗੁਰੂ ਨਾਨਕ ਨੇ ਦੂਜੀ ਪੌੜੀ ਦੇਚ ਕਿ ਦੂਜੀ ਪੌੜੀ ਦੇ ਵਿਚਾਰ ਆਪਾਂ ਕੱਲ ਕਰਾਂਗੇ ਕਿਹੜਾ ਹੁਕਮ ਸਾਡੇ ਨਾਲ ਲਿਖਿਆ ਹੋਇਆ ਜਿਹਨੂੰ ਅਸੀਂ ਪੜ੍ਹਨਾ ਹੈ ਜਿਹਨੂੰ ਅਸੀਂ ਸਮਝਣਾ ਹੈ ਤੇ ਜਿਸ ਹੁਕਮ ਨੂੰ ਅਸੀਂ ਮੰਨਣਾ ਹੈ ਤੇ ਜਿਸ ਦੇ ਮੰਨਦੇ ਆਸੀਂ ਸਚਿਆਰ ਹੋ ਜਾਵਾਂਗੇ ਤੇ ਸੱਚ ਦੇ ਚਲੀਨ ਹੋ ਜਾਵਾਂਗੇ ਕਿਉ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਬੜੇ ਸੌਖੇ ਤਰੀਕੇ ਨਾਲ ਅਸੀਂ ਕਹਦੇ ਮਿਆਂ ਬੇਰਜ਼ਾਦ ਚ ਰੋ ਪਰ ਸਵਾਲ ਹੈ ਉਹਦੀ ਰਜ਼ਾ ਕੀ ਹੈ ਉਹਦਾ ਹੁਕਮ ਹੈ ਕਿ ਉਹ ਕੀ ਹੁਕਮ ਕਰ ਰਿਹਾ ਕਿੱਥੋਂ ਪੜੀਏ ਕਿਵੇਂ ਪੜੀਏ ਤੇ ਸਾਹਿਬ ਕਹਿੰਦੇ ਲਿਖਿਆ ਨਾਲ ਉਹ ਹੁਕਮ ਤੇਰੇ ਨਾਲ ਲਿਖਿਆ ਜਿਹਨੂੰ ਤੂੰ ਪੜਨਾ ਹੈ ਤੇ ਜਿਸ ਢੰਗ ਨਾਲ ਪੜਨਾ ਹੈ ਤੇ ਜੋ ਕੁਝ ਲਿਖਿਆ ਹੋਇਆ ਹੈ ਤੁੱਚ ਬੁੱਧੀ ਅਨੁਸਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦੂਜੀ ਪੌੜੀ ਨੂੰ ਲੈ ਕੇ ਇਹ ਵਿਚਾਰਾਂ ਕੱਲ ਸ਼ਾਮ ਨੂੰ ਤੁਹਾਡੇ ਸਾਹਮਣੇ ਰੱਖਾਂਗੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰਾ ਕਰਨ